ਕਿਸੇ ਨੇ ਬੜੀ ਸੋਹਣੀ ਗੱਲ ਕਹੀ ਹੈ ਕਿ ਇਨਸਾਨ ਕੋਈ ਕਰਮ ਕਰਨ ਲੱਗੇ ਤੇ ਆਪਣੀ ਮਨਮਾਨੀ ਕਰ ਸਕਦਾ ਏ, ਪਰ ਉਸ ਕਰਮ ਦਾ ਫਲ ਭੋਗਣ ਦੇ ਲਈ ਕਦੀ ਵੀ ਕੁਝ ਨਹੀਂ ਕਰ ਸਕਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ BS Dhillon. ਅੱਜ ਦੀ ਕਹਾਣੀ ਇੱਕ ਵਪਾਰੀ ਬੰਦੇ ਦੀ ਕਹਾਣੀ ਹੈ। ਉਹ ਵਪਾਰੀ ਬੰਦਾ ਇੰਨਾ ਦਿਆਲੂ ਸੀ ਕਿ ਉਸ ਤੋਂ ਜੋ ਵੀ ਕੋਈ ਕਰਜ਼ਾ ਮੰਗਣ ਜਾਂ ਪੈਸੇ ਮੰਗਣ ਜਾਂਦਾ ਸੀ, ਉਹ ਕਰਜ਼ਾ ਮੰਗਣ ਵਾਲੇ ਵਿਅਕਤੀ ਨੂੰ ਉਧਾਰ ਦੇਣ ਤੋਂ ਕਦੀ ਵੀ ਮਨਾ ਨਹੀਂ ਸੀ ਕਰਦਾ। ਪਰ ਸੇਠ ਜੀ ਦੀ ਇੱਕ ਆਦਤ ਹੁੰਦੀ ਸੀ ਕਿ ਉਹ ਕਰਜ਼ਾ ਮੰਗਣ ਵਾਲੇ ਨੂੰ ਇੱਕ ਸਵਾਲ ਜ਼ਰੂਰ ਕਰਦੇ ਸਨ। ਉਹ ਸਵਾਲ ਇਹ ਸੀ ਕਿ ਤੂੰ ਕਰਜ਼ਾ ਇਸ ਜਨਮ ਦੇ ਵਿੱਚ ਮੋੜੇਗਾ ਜਾਂ ਅਗਲੇ ਜਨਮ ਦੇ ਵਿੱਚ। ਜੋ ਲੋਕ ਇਮਾਨਦਾਰ ਹੁੰਦੇ ਸਨ, ਉਹ ਕਹਿੰਦੇ ਸੀ ਕਿ ਬਸ ਇਸੇ ਜਨਮ ਦੇ ਵਿੱਚ ਤੁਹਾਡਾ ਸਾਰਾ ਕਰਜ਼ਾ ਮੋੜ ਦੇਵਾਂਗੇ। ਬਟ ਜੋ ਲੋਕ ਬੇਈਮਾਨ ਹੁੰਦੇ ਸਨ, ਉਹ ਕਹਿ ਦਿੰਦੇ ਸੀ ਕਿ ਅਗਲੇ ਜਨਮ ਦੇ ਵਿੱਚ ਤੁਹਾਡਾ ਕਰਜ਼ਾ ਮੋੜਾਂਗੇ। ਬੇਈਮਾਨ ਲੋਕ ਜੋ ਸੀ, ਜੋ ਸੇਠ ਨੂੰ ਮੂਰਖ ਸਮਝਦੇ ਸੀ, ਕਮਲਾ ਸਮਝਦੇ ਹੁੰਦੇ ਸਨ। ਉਹ ਸੋਚਦੇ ਸਨ ਕਿ ਅੱਜ ਤੱਕ ਕਿਹੜੇ ਬੰਦੇ ਨੇ ਅਗਲੇ ਜਨਮ ਦੇ ਵਿੱਚ ਆਪਣਾ ਪੈਸਾ ਵਾਪਸ ਕੀਤਾ ਹੈ। ਇਸ ਕਰਕੇ ਉਹ ਸੇਠ ਤੋਂ ਅਗਲੇ ਜਨਮ ਦੇ ਵਿੱਚ ਪੈਸਾ ਮੋੜਨ ਦਾ ਕਹਿ ਕੇ ਪੈਸੇ ਲੈ ਜਾਂਦੇ ਸੀ। ਉਹਨਾਂ ਨੂੰ ਕਰਜ਼ਾ ਦੇ ਕੇ ਸੇਠ ਜੀ ਨੂੰ ਹੀ ਕਿਸੇ ਗੱਲ ਦਾ ਅਫਸੋਸ ਨਹੀਂ ਸੀ ਹੁੰਦਾ। ਇੱਕ ਵਾਰ ਦੀ ਗੱਲ ਹੈ ਕਿ ਇੱਕ ਚੋਰ ਉਸ ਵਪਾਰੀ, ਉਸ ਸੇਠ ਦੇ ਕੋਲ ਆ ਗਿਆ ਅਤੇ ਕਰਜ਼ਾ ਮੰਗਣ ਲੱਗ ਗਿਆ। ਸੇਠ ਜੀ ਨੇ ਆਪਣੀ ਆਦਤ ਦੇ ਅਨੁਸਾਰ ਚੋਰ ਨੂੰ ਪੁੱਛਿਆ ਕਿ ਉਹ ਕਰਜ਼ਾ ਕਦੋਂ ਵਾਪਸ ਕਰੂਗਾ, ਇਸ ਜਨਮ ਦੇ ਵਿੱਚ ਜਾਂ ਅਗਲੇ ਜਨਮ ਦੇ ਵਿੱਚ? ਚੋਰ ਨੇ ਕਿਹਾ ਕਿ ਉਹ ਅਗਲੇ ਜਨਮ ਦੇ ਵਿੱਚ ਸਾਰੇ ਪੈਸੇ ਵਾਪਸ ਕਰ ਦਊਗਾ। ਜਦੋਂ ਸੇਠ ਨੇ ਚੋਰ ਨੂੰ ਪੈਸੇ ਦੇਣ ਲਈ ਆਪਣੀ ਤਿਜੋਰੀ ਖੋਲ੍ਹੀ ਤਾਂ ਚੋਰ ਨੇ ਤਿਜੋਰੀ ਦੇ ਵਿੱਚ ਕਾਫੀ ਸੋਨਾ, ਗਹਿਣਾ ਤੇ ਪੈਸਾ ਵੇਖ ਲਿਆ। ਚੋਰ ਇਹ ਸਭ ਵੇਖ ਕੇ ਹੀ ਬੇਈਮਾਨ ਹੋ ਗਿਆ। ਚੋਰ ਨੇ ਸੇਠ ਦੇ ਘਰ ਦੇ ਵਿੱਚ ਚੋਰੀ ਕਰਨ ਦੀ ਨਾ ਇੱਕ ਯੋਜਨਾ ਬਣਾ ਲਈ। ਚੋਰ ਰਾਤ ਦਾ ਇੰਤਜ਼ਾਰ ਕਰਨ ਲੱਗ ਗਿਆ। ਰਾਤ ਨੂੰ ਜਦੋਂ ਸੇਠ ਜੀ ਸੋ ਗਏ ਤਾਂ ਉਹ ਚੋਰ ਉਹਨਾਂ ਦੇ ਘਰ ਦੇ ਵਿੱਚ ਵੜ ਗਿਆ। ਚੋਰ ਨਾ ਮੱਝਾਂ ਦੇ ਤਬੇਲੇ ਦੇ ਵਿੱਚ ਜਾ ਕੇ ਲੁਕ ਗਿਆ ਤੇ ਸਹੀ ਮੌਕੇ ਦੀ ਉਡੀਕ ਕਰ ਰਿਹਾ ਸੀ, ਸਹੀ ਮੌਕਾ ਮਿਲੇ ਤੇ ਉਹ ਚੋਰੀ ਕਰੇ। ਬਸ ਉਸੇ ਸਮੇਂ ਹੀ ਚੋਰ ਦੇ ਕੋਲ ਦੋ ਮੱਝਾਂ ਕੋਈ ਆਪਸ ਦੇ ਵਿੱਚ ਗੱਲ ਕਰ ਰਹੀਆਂ ਸਨ। ਇੱਕ ਮੱਝ ਨੇ ਦੂਸਰੀ ਮੱਝ ਨੂੰ ਪੁੱਛਿਆ ਕਿ ਤੁਸੀਂ ਅੱਜ ਇੱਥੇ ਪਹਿਲੀ ਵਾਰ ਆਏ ਹੋ? ਤਾਂ ਦੂਜੀ ਮੱਝ ਨੇ ਕਿਹਾ, ਹਾਂ, ਮੈਂ ਸੇਠ ਜੀ ਦਾ ਨਾ ਕਰਜ਼ਾ ਮੋੜਨ ਦੇ ਲਈ ਆਈ ਹਾਂ। ਮੈਂ ਆਪਣੇ ਪਿਛਲੇ ਜਨਮ ਦੇ ਵਿੱਚ ਉਸ ਤੋਂ ਕਰਜ਼ਾ ਲਿਆ ਸੀ। ਮੈਂ ਉਹਨਾਂ ਨੂੰ ਕਿਹਾ ਸੀ ਕਿ ਅਗਲੇ ਜਨਮ ਦੇ ਵਿੱਚ ਤੁਹਾਡਾ ਕਰਜ਼ਾ ਮੋੜੂੰਗੀ, ਪਰ ਮੈਂ ਕਰਜ਼ਾ ਮੋੜਿਆ ਨਹੀਂ। ਅੱਜ ਰੱਬ ਨੇ ਨਾ ਮੈਨੂੰ ਮੱਝ ਬਣਾ ਕੇ ਸੇਠ ਜੀ ਦਾ ਕਰਜ਼ਾ ਮੋੜਨ ਦੇ ਲਈ ਉਹਨਾਂ ਦੇ ਘਰ ਭੇਜ ਦਿੱਤਾ ਹੈ। ਪਹਿਲੀ ਮੱਝ ਨੇ ਕਿਹਾ ਕਿ ਮੈਂ ਵੀ ਇੱਥੇ 3 ਸਾਲਾਂ ਤੋਂ ਰਹਿ ਰਹੀ ਹਾਂ। ਪਿਛਲੇ ਜਨਮ ਦੇ ਵਿੱਚ ਮੈਂ ਵੀ ਸੇਠ ਜੀ ਤੋਂ ਇਹ ਕਹਿ ਕੇ ਪੈਸੇ ਉਧਾਰ ਲਏ ਸੀ ਕਿ ਮੈਂ ਅਗਲੇ ਜਨਮ ਵਿੱਚ ਤੁਹਾਨੂੰ ਵਾਪਸ ਕਰ ਦੂੰਗੀ। ਸੇਠ ਜੀ ਤੋਂ ਪੈਸੇ ਉਧਾਰ ਲੈ ਕੇ ਮੈਂ ਉਹਨਾਂ ਨੂੰ ਪੈਸੇ ਵਾਪਸ ਨਹੀਂ ਦਿੱਤੇ। ਮੇਰੇ ਮਨ ਦੇ ਵਿੱਚ ਬੇਈਮਾਨੀ ਆ ਗਈ। ਉਸ ਤੋਂ ਬਾਅਦ ਮੈਂ ਮਰ ਗਈ ਤੇ ਅੱਜ ਮੱਝ ਬਣ ਕੇ ਸੇਠ ਜੀ ਦੇ ਘਰ ਕਰਜ਼ਾ ਮੈਂ ਦੁੱਧ ਦੇ ਕੇ ਚੁਕਾ ਰਹੀ ਹਾਂ। ਜਿੰਨਾ ਚਿਰ ਮੈਂ ਸੇਠ ਜੀ ਦਾ ਸਾਰਾ ਕਰਜ਼ਾ ਨਹੀਂ ਚੁਕਾ ਦਿੰਦੀ, ਓਨਾ ਚਿਰ ਤੱਕ ਮੈਂ ਇੱਥੇ ਮੱਝ ਬਣ ਕੇ ਹੀ ਰਹੂੰਗੀ।
ਇਹ ਸਾਰੀਆਂ ਗੱਲਾਂ ਸੁਣ ਕੇ ਚੋਰ ਵੀ ਹੈਰਾਨ ਰਹਿ ਗਿਆ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਅੱਜ ਉਹ ਕੀ ਕਰਨ ਜਾ ਰਿਹਾ ਸੀ। ਚੋਰ ਹੁਣ ਸਮਝ ਗਿਆ ਕਿ ਇਸ ਜਨਮ ਦੇ ਵਿੱਚ ਜੋ ਕੁਝ ਵੀ ਕਿਸੇ ਤੋਂ ਲਿਆ ਗਿਆ ਹੈ, ਉਹ ਇਸੇ ਜਨਮ ਦੇ ਵਿੱਚ ਜਾਂ ਅਗਲੇ ਜਨਮ ਦੇ ਵਿੱਚ ਚੁਕਾਉਣਾ ਜ਼ਰੂਰ ਪੈਂਦਾ ਹੈ। ਚੋਰ ਨੇ ਸੇਠ ਜੀ ਦੇ ਘਰ ਦੇ ਵਿੱਚ ਚੋਰੀ ਕਰਨ ਦਾ ਫੈਸਲਾ ਬਦਲ ਲਿਆ ਤੇ ਅਗਲੇ ਹੀ ਦਿਨ ਸੇਠ ਜੀ ਦੇ ਕੋਲ ਗਿਆ ਤੇ ਸਾਰਾ ਕਰਜ਼ਾ ਚੁੱਪਚਾਪ ਜਾ ਕੇ ਵਾਪਸ ਕਰ ਦਿੱਤਾ। ਇਹ ਛੋਟੀ ਜਿਹੀ ਕਹਾਣੀ ਦਾ ਸਾਰ ਸਾਨੂੰ ਇਹ ਸਮਝਾਉਂਦਾ ਏ ਕਿ ਜੋ ਕੁਝ ਤੁਸੀਂ ਇਸ ਜਨਮ ਦੇ ਵਿੱਚ ਕਰਦੇ ਹੋ, ਉਹੀ ਕੁਝ ਇਸ ਜਨਮ ਜਾਂ ਅਗਲੇ ਜਨਮ ਦੇ ਵਿੱਚ ਪਰਮਾਤਮਾ ਤੁਹਾਨੂੰ ਜ਼ਰੂਰ ਦਿੰਦਾ ਹੈ। ਇਸ ਲਈ ਆਪਣੇ ਜੀਵਨ ਦੇ ਵਿੱਚ ਕਦੀ ਵੀ ਮਾੜੇ ਕਰਮ ਨਹੀਂ ਕਰਨੇ ਚਾਹੀਦੇ, ਨਹੀਂ ਤਾਂ ਅਗਲੇ ਜਨਮ ਦੇ ਵਿੱਚ ਮਾੜੇ ਕਰਮ ਭੋਗਣੇ ਜ਼ਰੂਰ ਪੈਂਦੇ ਨੇ। ਅੱਜ ਤੁਸੀਂ ਕਿਸੇ ਨਾਲ ਠੱਗੀ ਠੋਰੀ ਕਰਕੇ ਕਿਸੇ ਨੂੰ ਧੋਖਾ ਜ਼ਰੂਰ ਦੇ ਦੋਗੇ, ਪਰ ਯਾਦ ਰੱਖਣਾ ਦੋਸਤੋ, ਉਸ ਰੱਬ ਦੇ ਕੈਮਰੇ ਤੋਂ ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਉਹ ਤੁਹਾਡੇ ਦੁਆਰਾ ਕੀਤੇ ਸਾਰੇ ਮਾੜੇ ਤੇ ਚੰਗੇ ਕਰਮ ਵੇਖ ਰਿਹਾ ਏ। ਉਸ ਮਾੜੇ ਕਰਮਾਂ ਦੀ ਸਜ਼ਾ ਤੁਹਾਨੂੰ ਭੁਗਤਣੀ ਜ਼ਰੂਰ ਪਊਗੀ। ਬਸ ਲਾਸਟ ਵਿੱਚ ਇੰਨਾ ਹੀ ਕਹਾਂਗਾ, ਖੁਸ਼ ਰਹੋ, ਆਬਾਦ ਰਹੋ, ਹੱਸਦੇ ਵਸਦੇ ਰਹੋ ਤੇ ਆਪਣੇ ਜੀਵਨ ਦੇ ਵਿੱਚ ਚੰਗੇ ਕੰਮ ਕਰਦੇ ਰਹੋ। ਮਿਲਦੇ ਹਾਂ ਜਲਦੀ ਹੀ ਅਗਲੀ ਕਹਾਣੀ ਲੈ ਕੇ। ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਦੋਸਤੋ। ਧੰਨਵਾਦ।